ਸਾਨੂੰ ਮੁੱਖ ਖੇਤੀਬਾੜੀ ਅਫਸਰ ਫਿਰੋਜ਼ਪੁਰ ਵੱਲੋਂ ਪੱਤਰ ਆਇਆ ਸੀ ਵੀ ਕਨਾਲ ਕਲੋਨੀ ਵਿੱਚ ਕੋਈ ਅਗਰਵਾਲ ਖਾਦ ਸਟੋਰ ਆ, ਉਹਨਾਂ ਨੇ ਉੱਥੇ ਕੋਈ ਜਿਹੜਾ ਖਾਦ ਦਾ ਜ਼ਖੀਰਾ ਰੱਖਿਆ ਹੋਇਆ ਲੁਕੋ ਕੇ, ਅਤੇ ਉਹਦੇ ਉਹਨਾਂ ਨੇ ਤਹਿਸੀਲਦਾਰ ਸਾਹਿਬ ਅਤੇ ਹੋਰ ਅਫਸਰਾਂ ਨੇ ਜਾ ਕੇ ਜਦੋਂ ਉੱਥੇ ਚੈਕਿੰਗ ਕੀਤੀ, ਉਹਨਾਂ ਨੂੰ ਕੋਈ ਬੇਨਿਯਮੀਆਂ ਲੱਗੀਆਂ। ਉਹ ਜਿਹੜਾ ਪੱਤਰ ਆਉਣ 'ਤੇ ਅਸੀਂ ਪੁਨੀਤ ਬਾਂਸਲ ਦੇ ਰਿੱਕੀ ਕਲੋਨੀ ਦੇ ਖਿਲਾਫ ਹੈ, ਜਿਹੜਾ ਇਸ ਖਾਦ ਸਟੋਰ ਦਾ ਮਾਲਕ ਆ, ਫਰਮ ਦਾ ਮਾਲਕ ਆ, ਉਹਦੇ ਖਿਲਾਫ ਮੁਕੱਦਮਾ ਨੰਬਰ ਦੋ ਸੌ ਇਕਹੱਤਰ ਬਾਰਾਂ ਗਿਆਰਾਂ ਦੋ ਹਜ਼ਾਰ ਚੌਵੀ under section seven E C act ਤੇ ਹੋਰ ਜ਼ਰੂਰੀ ਜਿਹੜੀਆਂ ਧਾਰਾਂ ਲਾ ਕੇ ਅਸੀਂ ਦਿੱਤਾ ਥਾਣਾ ਸਦਰ ਫਿਰੋਜ਼ਪੁਰ ਦਾ ਇਨਵੈਸਟੀਗੇਸ਼ਨ ਜਾਰੀ ਹੈ।
ਦੋਸ਼ੀ ਫੜ ਲਏ ਸਰ?
ਨਹੀਂ ਜੀ, ਇਹ ਦੋਸ਼ੀ ਨਹੀਂ ਜੀ ਅਰੈਸਟ ਕੀਤਾ। ਸਾਨੂੰ ਮੁੱਖ ਖੇਤੀਬਾੜੀ ਅਫਸਰ ਫਿਰੋਜ਼ਪੁਰ ਵੱਲੋਂ ਪੱਤਰ ਆਇਆ ਸੀ ਵੀ ਕਨਾਲ ਕਲੋਨੀ ਵਿੱਚ ਕੋਈ ਅਗਰਵਾਲ ਖਾਦ ਸਟੋਰ ਆ, ਉਹਨਾਂ ਨੇ ਉੱਥੇ ਕੋਈ ਜਿਹੜਾ ਖਾਦ ਦਾ ਜ਼ਖੀਰਾ ਰੱਖਿਆ ਹੋਇਆ ਲੁਕੋ ਕੇ, ਅਤੇ ਉਹਦੇ ਉਹਨਾਂ ਨੇ ਤਹਿਸੀਲਦਾਰ ਸਾਹਿਬ ਅਤੇ ਹੋਰ ਅਫਸਰਾਂ ਨੇ ਜਾ ਕੇ ਜਦੋਂ ਉੱਥੇ ਚੈਕਿੰਗ ਕੀਤੀ, ਉਹਨਾਂ ਨੂੰ ਕੋਈ ਬੇਨਿਯਮੀਆਂ ਲੱਗੀਆਂ। ਉਹ ਜਿਹੜਾ ਪੱਤਰ ਆਉਣ 'ਤੇ ਅਸੀਂ ਪੁਨੀਤ ਬਾਂਸਲ ਦੇ ਰਿੱਕੀ ਕਲੋਨੀ ਦੇ ਖਿਲਾਫ ਹੈ, ਜਿਹੜਾ ਇਸ ਖਾਦ ਸਟੋਰ ਦਾ ਮਾਲਕ ਆ, ਫਰਮ ਦਾ ਮਾਲਕ ਆ, ਉਹਦੇ ਖਿਲਾਫ ਮੁਕੱਦਮਾ ਨੰਬਰ ਦੋ ਸੌ ਇਕਹੱਤਰ ਬਾਰਾਂ ਗਿਆਰਾਂ ਦੋ ਹਜ਼ਾਰ ਚੌਵੀ under section seven E C act ਤੇ ਹੋਰ ਜ਼ਰੂਰੀ ਜਿਹੜੀਆਂ ਧਾਰਾਂ ਲਾ ਕੇ ਅਸੀਂ ਦਿੱਤਾ ਥਾਣਾ ਸਦਰ ਫਿਰੋਜ਼ਪੁਰ ਦਾ ਇਨਵੈਸਟੀਗੇਸ਼ਨ ਜਾਰੀ ਹੈ।
ਦੋਸ਼ੀ ਫੜ ਲਏ ਸਰ?
ਨਹੀਂ ਜੀ, ਇਹ ਦੋਸ਼ੀ ਨਹੀਂ ਜੀ ਅਰੈਸਟ ਕੀਤਾ। ਸਾਨੂੰ ਮੁੱਖ ਖੇਤੀਬਾੜੀ ਅਫਸਰ ਫਿਰੋਜ਼ਪੁਰ ਵੱਲੋਂ ਪੱਤਰ ਆਇਆ ਸੀ ਵੀ ਕਨਾਲ ਕਲੋਨੀ ਵਿੱਚ ਕੋਈ ਅਗਰਵਾਲ ਖਾਦ ਸਟੋਰ ਆ, ਉਹਨਾਂ ਨੇ ਉੱਥੇ ਕੋਈ ਜਿਹੜਾ ਖਾਦ ਦਾ ਜ਼ਖੀਰਾ ਰੱਖਿਆ ਹੋਇਆ ਲੁਕੋ ਕੇ, ਅਤੇ ਉਹਦੇ ਉਹਨਾਂ ਨੇ ਤਹਿਸੀਲਦਾਰ ਸਾਹਿਬ ਅਤੇ ਹੋਰ ਅਫਸਰਾਂ ਨੇ ਜਾ ਕੇ ਜਦੋਂ ਉੱਥੇ ਚੈਕਿੰਗ ਕੀਤੀ, ਉਹਨਾਂ ਨੂੰ ਕੋਈ ਬੇਨਿਯਮੀਆਂ ਲੱਗੀਆਂ। ਉਹ ਜਿਹੜਾ ਪੱਤਰ ਆਉਣ 'ਤੇ ਅਸੀਂ ਪੁਨੀਤ ਬਾਂਸਲ ਦੇ ਰਿੱਕੀ ਕਲੋਨੀ ਦੇ ਖਿਲਾਫ ਹੈ, ਜਿਹੜਾ ਇਸ ਖਾਦ ਸਟੋਰ ਦਾ ਮਾਲਕ ਆ, ਫਰਮ ਦਾ ਮਾਲਕ ਆ, ਉਹਦੇ ਖਿਲਾਫ ਮੁਕੱਦਮਾ ਨੰਬਰ ਦੋ ਸੌ ਇਕਹੱਤਰ ਬਾਰਾਂ ਗਿਆਰਾਂ ਦੋ ਹਜ਼ਾਰ ਚੌਵੀ under section seven E C act ਤੇ ਹੋਰ ਜ਼ਰੂਰੀ ਜਿਹੜੀਆਂ ਧਾਰਾਂ ਲਾ ਕੇ ਅਸੀਂ ਦਿੱਤਾ ਥਾਣਾ ਸਦਰ ਫਿਰੋਜ਼ਪੁਰ ਦਾ ਇਨਵੈਸਟੀਗੇਸ਼ਨ ਜਾਰੀ ਹੈ।
ਦੋਸ਼ੀ ਫੜ ਲਏ ਸਰ?
ਨਹੀਂ ਜੀ, ਇਹ ਦੋਸ਼ੀ ਨਹੀਂ ਜੀ ਅਰੈਸਟ ਕੀਤਾ। ਸਾਨੂੰ ਮੁੱਖ ਖੇਤੀਬਾੜੀ ਅਫਸਰ ਫਿਰੋਜ਼ਪੁਰ ਵੱਲੋਂ ਪੱਤਰ ਆਇਆ ਸੀ ਵੀ ਕਨਾਲ ਕਲੋਨੀ ਵਿੱਚ ਕੋਈ ਅਗਰਵਾਲ ਖਾਦ ਸਟੋਰ ਆ, ਉਹਨਾਂ ਨੇ ਉੱਥੇ ਕੋਈ ਜਿਹੜਾ ਖਾਦ ਦਾ ਜ਼ਖੀਰਾ ਰੱਖਿਆ ਹੋਇਆ ਲੁਕੋ ਕੇ, ਅਤੇ ਉਹਦੇ ਉਹਨਾਂ ਨੇ ਤਹਿਸੀਲਦਾਰ ਸਾਹਿਬ ਅਤੇ ਹੋਰ ਅਫਸਰਾਂ ਨੇ ਜਾ ਕੇ ਜਦੋਂ ਉੱਥੇ ਚੈਕਿੰਗ ਕੀਤੀ, ਉਹਨਾਂ ਨੂੰ ਕੋਈ ਬੇਨਿਯਮੀਆਂ ਲੱਗੀਆਂ। ਉਹ ਜਿਹੜਾ ਪੱਤਰ ਆਉਣ 'ਤੇ ਅਸੀਂ ਪੁਨੀਤ ਬਾਂਸਲ ਦੇ ਰਿੱਕੀ ਕਲੋਨੀ ਦੇ ਖਿਲਾਫ ਹੈ, ਜਿਹੜਾ ਇਸ ਖਾਦ ਸਟੋਰ ਦਾ ਮਾਲਕ ਆ, ਫਰਮ ਦਾ ਮਾਲਕ ਆ, ਉਹਦੇ ਖਿਲਾਫ ਮੁਕੱਦਮਾ ਨੰਬਰ ਦੋ ਸੌ ਇਕਹੱਤਰ ਬਾਰਾਂ ਗਿਆਰਾਂ ਦੋ ਹਜ਼ਾਰ ਚੌਵੀ under section seven E C act ਤੇ ਹੋਰ ਜ਼ਰੂਰੀ ਜਿਹੜੀਆਂ ਧਾਰਾਂ ਲਾ ਕੇ ਅਸੀਂ ਦਿੱਤਾ ਥਾਣਾ ਸਦਰ ਫਿਰੋਜ਼ਪੁਰ ਦਾ ਇਨਵੈਸਟੀਗੇਸ਼ਨ ਜਾਰੀ ਹੈ।
ਦੋਸ਼ੀ ਫੜ ਲਏ ਸਰ?
ਨਹੀਂ ਜੀ, ਇਹ ਦੋਸ਼ੀ ਨਹੀਂ ਜੀ ਅਰੈਸਟ ਕੀਤਾ।